ਅੱਜ ਅਸੀਂ ਪਹੁੰਚੇ ਹਾਂ ਜੀ ਬਠਿੰਡਾ ਦੇ ਮੇਲਾ ਰਾਮ ਰੋਡ ਤੇ। ਇੱਥੇ ਇੱਕ ਅੱਜ ਇਨਵੈਸਟਮੈਂਟ ਕੰਪਨੀ ਹੈ ਜਿਹਦਾ ਨਾਮ ਹੈ ਸਮਾਰਟ ਵੇ ਇਨਵੈਸਟਮੈਂਟਸ। ਇਹਨਾਂ ਦਾ ਇੱਕ ਆਫਿਸ ਖੁੱਲ੍ਹਾ, ਬੜਾ ਸ਼ਾਨਦਾਰ ਆਫਿਸ ਹੈ ਜੀ। ਇਹ ਕੰਪਨੀ ਜਿਹੜੀ ਹੈਗੀ ਆ ਲੋਕਾਂ ਦਾ ਪੈਸਾ ਇਨਵੈਸਟ ਕਰਾਉਂਦੀ ਹੈ ਸਹੀ ਤਰੀਕੇ ਨਾਲ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪੈਸਾ ਬਹੁਤ ਹੈਗਾ ਲੋਕਾਂ ਕੋਲ, ਪਰ ਇਹਨਾਂ ਨੂੰ ਐਂ ਨਹੀਂ ਸਮਝ ਆਉਂਦੀ ਕਿ ਅਸੀਂ ਇਨਵੈਸਟ ਕਿੱਥੇ ਕਰਨਾ ਤਾਂ ਕਿ ਉਹਦੀ ਸਹੀ ਗਰੋਥ ਹੋ ਸਕੇ। ਤਾਂ ਇਹਨਾਂ ਨੇ ਇੱਕ ਮੈਨੇਜਮੈਂਟ ਕੰਪਨੀ ਹੈ ਜਿਹੜੀ ਉਹ ਕਾਫੀ ਸਮੇਂ ਤੋਂ ਰਨ ਕਰ ਰਹੀ ਹੈ ਅਤੇ ਅੱਜ ਇਹਨਾਂ ਦੇ ਇੱਕ ਬੜਾ ਸ਼ਾਨਦਾਰ ਆਫਿਸ ਹੈ। ਇਹਨਾਂ ਦਾ ਸੁਪਨਾ ਸੀ ਕਿ ਅਸੀਂ ਇੱਕ ਆਫਿਸ ਖੋਲ੍ਹਣਾ ਜਿੱਥੇ ਕਿ ਅਸੀਂ ਡੀਲ ਕਰ ਸਕੀਏ ਸਹੀ ਤਰੀਕੇ ਨਾਲ। ਬੜਾ ਤੁਸੀਂ ਦੇਖੋ, ਇਹ ਰਿਸੈਪਸ਼ਨ ਕਾਊਂਟਰ ਹੈ, ਅੰਦਰ ਇੱਕ EMPLOYEES ਲਈ ਅਲੱਗ ਕੈਬਿਨ ਬਣਿਆ ਹੋਇਆ, ਅਲੱਗ-ਅਲੱਗ ਕੈਬਿਨ ਬਣੇ ਹੋਏ ਹੈ, ਤਾਂ ਕਿ ਕਿਉਂਕਿ ਇੱਕ ਟੀਮ ਹੁੰਦੀ ਹੈ ਵੱਡੀ ਕਿਸੇ ਵੱਡੀ ਕੰਪਨੀ ਨੂੰ ਚਲਾਉਣ ਵਾਸਤੇ। ਸੋ ਇਹਨਾਂ ਨੇ ਜਿਹੜੀ ਇਹ ਵਧੀਆ ਤਰੀਕੇ ਨਾਲ ਇੱਕ ਆਫਿਸ ਜਿਹੜਾ ਹੈਗਾ ਬਣਾਇਆ। ਇਹ ਦੂਜਾ ਹੋਰ ਵੀ ਅੰਦਰ ਜਾ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਅਤੇ ਜਿਹੜੇ ਇਹਨਾਂ ਦੇ ਡਾਇਰੈਕਟਰ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਆਹ ਦੇਖੋ, ਇੱਕ ਅਲੱਗ ਇਹ ਕੈਬਿਨ ਹੈ, ਅੱਡ ਅੱਡ ਕੰਮਾਂ ਵਾਸਤੇ ਅਲੱਗ-ਅਲੱਗ EMPLOYEE ਦਾ ਜਿਹੜਾ ਕੈਬਿਨ ਹੈਗੇ ਆ ਇਹ ਬਣੇ ਹੋਏ ਆ। ਇੱਕ ਇਹ ਆਫਿਸ ਹੈ ਜੀ ਅੰਦਰ, ਇੱਕ ਇੱਧਰਲੇ ਆਫਿਸ, ਇੱਧਰਲੇ ਪਾਸੇ ਵਧਾਈਆਂ ਦਾ ਸਿਲਸਿਲਾ ਜਾਰੀ ਹੈ, ਕਿਉਂਕਿ ਜਿਹੜੇ ਰਿਸ਼ਤੇਦਾਰ, ਮਿੱਤਰ, ਜਿਹੜੇ ਇਨਵੈਸਟਰ ਇਹਨਾਂ ਦੇ ਪੁਰਾਣੇ ਆ ਗਏ ਆ। ਰਕੇਸ਼ ਗਰਗ ਜੀ ਹੈ, ਮੈਨੇਜਿੰਗ ਡਾਇਰੈਕਟਰ, MD ਨੇ ਜਿਹੜੇ ਇਸ ਕੰਪਨੀ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ ਅਤੇ ਵਧਾਈਆਂ ਦਾ ਸਿਲਸਿਲਾ ਜਾਰੀ ਹੈ, ਕਿਉਂਕਿ ਜਿਹੜੇ ਨਾਲ ਜੁੜੇ ਹੋਏ ਹੈ ਪੁਰਾਣੇ ਕਰੋੜਪਤੀ ਬਣ ਚੁੱਕੇ ਆ। ਇਹਨਾਂ ਦਾ ਕਹਿਣਾ ਕਿ 150 ਤੋਂ ਵੱਧ ਕਰੋੜਪਤੀ ਅਸੀਂ ਬਣਾ ਚੁੱਕੇ ਹਾਂ ਹੁਣ ਤੱਕ ਸਾਡੀ ਕੰਪਨੀ, ਯਾਨੀ ਕਿ ਕਿਸੇ ਨੇ ਪੈਸਾ ਇਨਵੈਸਟ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਦਾ ਪੈਸਾ ਕਰੋੜਾਂ ਦੇ ਵਿੱਚ ਹੋ ਗਿਆ। ਲੱਖਾਂ 'ਚ ਇਨਵੈਸਟ ਕੀਤਾ, ਪਰ ਹੁਣ ਉਹ ਵੱਧ ਕੇ ਉਹ ਇੰਟਰਸਟ ਵਗੈਰਾ ਲੱਗ ਕੇ ਸਹੀ ਤਰੀਕੇ ਨਾਲ ਇਨਵੈਸਟ ਕੀਤਾ ਸੀਗਾ, ਹੁਣ ਕਰੋੜਾਂ 'ਚ ਵੱਧ ਗਿਆ ਅਤੇ ਬੜੀ ਖੁਸ਼ੀ ਹੁੰਦੀ ਹੈ, ਕਿਉਂਕਿ ਕਸਟਮਰ ਦੀ ਸੈਟਿਸਫੈਕਸ਼ਨ ਬਹੁਤ ਜ਼ਰੂਰੀ ਹੈ ਕਿਸੇ ਵੀ ਕੰਪਨੀ ਨੂੰ ਚਲਾਉਣ ਵਾਸਤੇ, ਚਲਾਉਣ ਵਾਸਤੇ ਨਹੀਂ ਬਲਕਿ ਉਹਨੂੰ ਬਰਕਰਾਰ ਰੱਖਣ ਵਾਸਤੇ। ਚਲਾ ਤਾਂ ਬਹੁਤ ਕੰਪਨੀ ਲੈਂਦੇ ਆ, ਪਰ ਬਰਕਰਾਰ ਰੱਖਣ ਵਾਸਤੇ ਕਸਟਮਰ ਦੀ ਸੈਟਿਸਫੈਕਸ਼ਨ ਬਹੁਤ ਜ਼ਰੂਰੀ ਹੈ। ਗੱਲਬਾਤ ਕਰਦੇ ਆਪਾਂ।
ਸਰ, ਸਾਡਾ ਕੰਮ ਹੈ ਲੋਕਾਂ ਨੂੰ ਕਰੋੜਪਤੀ ਬਣਾਉਣਾ। ਸਰ, ਅਸੀਂ ਪਿਛਲੇ 20 ਸਾਲ ਤੋਂ ਇਹੀ ਕੰਮ ਕਰ ਰਹੇ ਹਾਂ। ਅਸੀਂ ਸੈਬੀ ਰਜਿਸਟਰਡ ਹੈ, ਗਵਰਨਮੈਂਟ ਅਪਰੂਵਡ ਹੈ ਤੇ ਆਪਣਾ ਪੁਰਾਣਾ ਆਫਿਸ ਬੈਂਕ ਬਾਜ਼ਾਰ ਸੀਗਾ ਤੇ 150 ਬੰਦੇ ਨੂੰ ਅਸੀਂ ਕਰੋੜਪਤੀ ਬਣਾ ਚੁੱਕੇ ਹਾਂ। 300 ਬੰਦੇ ਨੂੰ ਨੈਕਸਟ 2 ਸਾਲ 'ਚ ਬਣਾ ਦਾਂਗੇ ਤੇ ਮਾਲਵਾ 'ਚ ਆਪਾਂ ਨੰਬਰ 1 ਤੇ ਇਸ ਕਰਕੇ ਲੋਕਾਂ ਨੂੰ ਵੱਧ ਪੈਸਾ ਬਣਾ ਕੇ ਦਿੰਦੇ ਹੈ। ਕੋਈ ਵੀ ਅਸੀਂ ਇੰਨਾ ਕੰਮ ਨਹੀਂ ਕਰਦੇ ਜੇ ਗਵਰਨਮੈਂਟ ਦੇ ਅੰਡਰ ਨਹੀਂ ਹੈ, ਗਵਰਨਮੈਂਟ ਅਪਰੂਵਡ ਨਹੀਂ ਹੈ ਜੀ। ਚਾਹੇ ਤੁਸੀਂ 500 ਰੁਪਏ ਇਨਵੈਸਟ ਕਰੋ ਜਾਂ 5 ਕਰੋੜ ਰੁਪਇਆ, ਸਾਡੇ ਵਾਸਤੇ ਸੇਮ ਹੀ ਹੈ ਵੀ ਹਰ ਬੰਦੇ ਦੀ ਪੈਸੇ ਦੀ ਵੈਲਿਊ ਹੈ। ਜਿਹੜੇ 500 ਰੁਪਏ ਦੇਵੇ ਉਹਨੂੰ ਉਹ 500 ਵੀ ਵੈਲਿਊ ਹੈ, ਜੇ ਕਰੋੜ ਰੁਪਏ ਦੇਵੇ ਉਹਦੀ ਕਰੋੜ ਰੁਪਏ ਦੀ ਵੈਲਿਊ ਹੈ। ਤਾਂ ਕੋਸ਼ਿਸ਼ ਕਰਦੇ ਆ ਵੀ ਉਸ ਪੈਸੇ ਨੂੰ ਸਹੀ ਢੰਗ ਨਾਲ ਇਨਵੈਸਟ ਕਰਕੇ ਬੈਨੀਫਿਟ ਦਿੱਤਾ ਜਾਵੇ।
ਸਰ, ਕਰੋੜਾਂ ਰੁਪਇਆ ਲੋਕਾਂ ਦਾ ਜਿਹੜਾ ਵੇਸਟ ਜਾਂਦਾ, ਨਾਲੇ ਚੱਕਰਾਂ ਮਾਰਦੇ ਆ, ਨਾਲੇ ਜਿਵੇਂ ਪਰਲ ਕੰਪਨੀ ਹੋ ਗਈ, ਹੋਰ ਇਸ ਤਰ੍ਹਾਂ ਦੀਆਂ ਕੰਪਨੀਆਂ ਹੋ ਗਈਆਂ, ਫੰਡ ਕੰਪਨੀਆਂ 'ਚ ਪੈਸੇ ਲੋਕ ਖਰਾਬ ਕਰ ਲੈਂਦੇ ਆ। ਨਹੀਂ, ਉਹ ਇੱਕ ਦੂਜੇ ਦੇ ਪਿੱਛੇ ਲਾ ਕੇ ਪਹਿਲਾਂ ਤਾਂ ਸਭ ਤੋਂ ਪਹਿਲਾਂ ਦੋਸਤ ਹੋ ਗਏ, ਯਾਰ ਮਿੱਤਰ ਹੋ ਗਏ, ਰਿਸ਼ਤੇਦਾਰਾਂ ਨੂੰ ਬੰਦਾ ਮੈਂਬਰ ਬਣਾਉਂਦਾ। ਉਹ ਚੀਜ਼ਾਂ ਛੱਡ ਕੇ ਜੇ ਇੱਥੇ ਪੈਸਾ ਲਾਇਆ ਜਾਵੇ ਲੋਕਾਂ ਦਾ, ਸੇਫ ਆ ਜੀ, ਹਨਾ?
ਸਰ, ਗਵਰਨਮੈਂਟ ਆਫ ਇੰਡੀਆ ਨੇ ਬਹੁਤ ਵਧੀਆ ਕੰਮ ਕੀਤਾ ਹੈ। ਉਹਨਾਂ ਨੇ ਇੰਡੀਆ ਜਿਹੜੇ ਬੈਂਕ ਦੇ NBFC ਨੂੰ ਕੰਟਰੋਲ ਕਰਦੀ ਹੈ, ਇੱਕ ਸੈਬੀ ਜਿਹੜੇ Mutual fund ਕੰਟਰੋਲ ਕਰਦੀ ਹੈ। ਜਦੋਂ ਅਸੀਂ ਕੰਮ ਸਟਾਰਟ ਕੀਤਾ, 1 ਲੱਖ ਕਰੋੜ ਦੀ ਇੰਡਸਟਰੀ ਸੀ, ਅੱਜ 65 ਲੱਖ ਕਰੋੜ ਦੀ ਇੰਡਸਟਰੀ ਹੈ।
65 ਲੱਖ ਕਰੋੜ।
ਕਰੋੜ ਦੀ। ਬਟ ਲੋਕੀ ਇੱਧਰ ਉੱਧਰ ਜ਼ਿਆਦਾ ਪੈਸੇ ਕਮਾਉਣ ਦੇ ਚੱਕਰ 'ਚ ਲਾਲਚ ਪੈ ਜਾਂਦੇ ਹੈ। ਇੱਥੇ ਹਮੇਸ਼ਾ 15% ਤੋਂ ਵੱਧ ਰਿਟਰਨ ਆਈ ਹੈ। ਜੇ ਕਿਸੇ 5 ਸਾਲ 10 ਸਾਲ ਗਏ ਹੈ, ਬੈਂਕ ਐਫਡੀ ਤੋਂ ਡਬਲ ਰਿਟਰਨ ਆਉਂਦੀ ਹੈ। ਬਟ ਲੋਕੀ ਕੀ ਕਰਦੇ ਆ, ਲੋਕੀ ਕਹਿੰਦੇ 6 ਮਹੀਨੇ ਡਬਲ ਕਰਨਾ ਹੈ, ਤਾਂ ਉਹ ਫਿਰ ਪੈਸੇ ਖਰਾਬ ਹੀ ਹੋਣਗੇ।
ਡਬਲ ਪੈਸੇ ਤਾਂ ਖਰਾਬ ਹੀ ਹੋਣਗੇ ਜੀ।
ਤਾਂ ਤੁਸੀਂ ਹਮੇਸ਼ਾ, ਅਸੀਂ 5 ਸਾਲ ਚ ਆਲਮੋਸਟ ਡਬਲ ਕਰ ਦਿੰਦੇ ਹਾਂ। ਤਾਂ ਤੁਸੀਂ ਕੋਸ਼ਿਸ਼ ਕਰੋ, ਇਹ ਚੈੱਕ ਕਰੋ ਵੀ ਕੀ ਉਹ ਸੈਬੀ ਰਜਿਸਟਰਡ ਹੈ, ਕੀ ਉਹ ਗਵਰਨਮੈਂਟ ਅਪਰੂਵਡ ਹੈ। ਅਸੀਂ ਕੋਈ ਕੈਸ਼ ਟ੍ਰਾਂਜੈਕਸ਼ਨ ਨਹੀਂ ਕਰ ਸਕਦੇ, ਠੀਕ ਹੈ। ਸਾਡਾ ਕੋਈ ਵੀ ਇਹਨਾਂ ਦਾ ਕੰਮ ਹੁੰਦਾ ਹੈ, ਉਹਨੂੰ 2 ਦਿਨਾਂ 'ਚ ਅਸੀਂ ਅਕਾਊਂਟ ਸਟੇਟਮੈਂਟ ਦਿੰਦੇ ਹਾਂ। ਜੇ ਬੈਂਕ ਪਾਸਬੁੱਕ ਦਿੰਦਾ ਹੈ, ਸੇਮ ਅਕਾਊਂਟ ਸਟੇਟਮੈਂਟ ਦਿੰਦੇ ਹਾਂ ਅਸੀਂ। ਤਾਂ ਲੋਕਾਂ ਨੂੰ ਐਜੂਕੇਸ਼ਨ ਦੀ ਘਾਟ ਹੈ, ਲੋਕੀ ਤਾਂ ਇੱਧਰ ਉੱਧਰ ਸਕੀਮਾਂ 'ਚ ਫਸਦੇ ਆ। ਕਿਤੇ ਚਿਟ ਫੰਡ ਕੰਪਨੀ ਜਾਂ ਇਹਨਾਂ ਦੀ ਕੰਪਨੀ ਇਨਵੈਸਟ ਨਹੀਂ ਕਰਨਾ ਚਾਹੁੰਦੀ ਹੈ ਜੋ ਗਵਰਨਮੈਂਟ ਅਪਰੂਵਡ ਨਹੀਂ, ਨਾ ਕਿਸੇ ਆਨਲਾਈਨ ਐਪਸ ਦੇ ਥਰੂ ਇਨਵੈਸਟ ਕਰਨਾ ਚਾਹੀਦਾ ਹੈ। ਤੇ ਉੱਥੇ ਬਠਿੰਡੇ 'ਚ ਡੇਲੀ ਕਰੋੜਾਂ ਰੁਪਏ ਇਸ ਨਾਲ ਖਤਮ ਹੋ ਰਹੇ ਆ।
ਇੱਕ ਡਾਕਟਰ ਦਾ 5 ਤੋਂ 6 ਕਰੋੜ ਰੁਪਇਆ ਵੀ ਉਹਦਾ ਡੁੱਬ ਗਿਆ ਸੀ ਜੀ। ਇਸ ਤਰ੍ਹਾਂ ਹੀ ਉਹਨਾਂ ਨੇ ਲਗਾਏ ਸੀ। ਜੇ ਇੱਥੇ ਹੀ ਕਿਤੇ 5-6 ਕਰੋੜ ਰੁਪਇਆ ਲਾਇਆ ਹੁੰਦਾ ਤਾਂ ਕਿੰਨਾ?
ਸਰ, 5-6 ਕਰੋੜ ਦਾ ਇੱਕ ਤੁਹਾਨੂੰ ਨਿਗਾਹ 'ਚ ਹੈ, ਤੁਸੀਂ ਰੂਟੀਨ 'ਚ ਪੜ੍ਹੋ, ਕਿਸੇ 10 ਲੱਖ, ਕਿਸੇ 20 ਲੱਖ ਰੂਟੀਨ 'ਚ ਹੀ ਨੁਕਸਾਨ ਹੋਇਆ।
ਉਹ ਦੱਸਦੇ ਵੀ ਨਹੀਂ ਮੁੜ ਕੇ ਕਿਸੇ
ਦੱਸਦੇ ਵੀ ਨਹੀਂ ਮੁੜ ਕੇ। ਜੇ ਕਿਸੇ ਨੂੰ ਦੱਸਦੇ ਆ ਤਾਂ ਉਹਨਾਂ ਨਾਲ ਇਹ ਫੀਲ ਹੁੰਦਾ ਹੈ ਵੀ ਸਾਡੀ ਬਦਨਾਮੀ ਹੋਊਗੀ। ਬਟ ਜਿਹੜੇ ਸਾਡੇ ਕੋਲ 2000 ਇਨਵੈਸਟਰ ਹੈਗੇ, 2000 ਫੈਮਿਲੀ ਜੁੜੀ ਹੋਈ ਹੈ ਸਾਡੇ ਨਾਲ, ਉਹ ਪਿਛਲੇ 15 ਸਾਲ 20 ਸਾਲ ਤੋਂ ਅਸੀਂ ਕੰਮ ਕਰ ਰਹੇ ਹਾਂ। ਮੈਂ ਕਿਸ ਟਾਈਮ ਬੈਂਕ 'ਚ ਜੋਬ ਕਰਦਾ ਸੀ, ਉਸ ਤੋਂ ਬਾਅਦ ਕੰਮ ਸਟਾਰਟ ਕੀਤਾ ਹੈ। ਤੇ ਪਹਿਲਾਂ ਆਪਣੇ ਬੈਂਕ ਜਾ ਕੇ ਆਫਿਸ ਸੀ, ਹੁਣ ਇੱਥੇ ਆਫਿਸ ਹੈ। ਸਾਡਾ ਕੰਮ ਹੈ ਵੀ ਲੋਕਾਂ ਦਾ ਪੈਸਾ ਸਹੀ ਢੰਗ ਨਾਲ ਇਨਵੈਸਟ ਕੀਤਾ ਜਾਵੇ ਤਾਂ ਲੋਕਾਂ ਨੂੰ ਜਦੋਂ ਚਾਹੀਦਾ ਪੈਸਾ ਵਾਪਸ ਮਿਲਦਾ।
ਆਫਿਸ ਦਾ ਐਡਰੈਸ ਦੱਸ ਦਿਓ ਮਾੜਾ ਜਿਹਾ।
ਆਪਾਂ ਮਿੱਤਮਾਂ ਦੇ ਕੋਲ ਬੈਠੇ ਹਾਂ ਜੀ, ਮੇਨ ਰੋਡ ਤੇ, ਟੈਗੋਰ ਨਗਰ 2 ਨੰਬਰ 3 ਨੰਬਰ ਸਾਹਮਣੇ। ਆਪਣਾ ਆਫਿਸ ਮੰਡੇ ਟੂ ਸੈਚਰਡੇ ਖੁੱਲ੍ਹਾ ਹੈ, ਸਵੇਰ 9 ਵਜੇ ਤੋਂ ਲੈ ਕੇ 6 ਵਜੇ ਤੱਕ ਜੀ।
ਬਾਹਰ ਗਏ ਜੱਜ ਸਾਹਿਬ ਨੂੰ ਛੱਡਣ ਹਨਾ। ਤੇ ਦੋ ਸ਼ਬਦ ਪਹਿਲਾਂ ਤੁਸੀਂ ਬੋਲ ਦਿਓ, ਪਹਿਲਾਂ ਤਾਂ ਵਧਾਈਆਂ ਤੁਹਾਨੂੰ, ਤੇ ਕੀ ਆਪਾਂ ਇਨਵੈਸਟਮੈਂਟ ਕਰ ਸਕਦੇ ਹਾਂ ਇੱਥੇ ਜੀ?
ਸਭ ਤੋਂ ਪਹਿਲਾਂ ਤਾਂ ਸਰ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੀ ਸਭ ਦੀ ਬਲੇਸਿੰਗਸ ਦੇ ਨਾਲ ਹੀ ਇਹ ਆਫਿਸ ਸਟਾਰਟ ਹੋ ਪਾਇਆ ਹੈ। ਔਰ ਸਾਡਾ ਬਹੁਤ ਵੱਡਾ ਸੁਪਨਾ ਸੀ ਜਿਹੜਾ ਰਕੇਸ਼ ਜੀ ਨੇ 2008 ਦੇ ਵਿੱਚ ਦੇਖਿਆ ਸੀ ਵੀ ਮੇਰਾ ਆਪਣਾ ਇੱਕ ਆਫਿਸ ਹੋਵੇ, ਬਟ ਉਹ ਆਫਿਸ ਆਪਣੇ ਲੋਕਾਂ ਦੀ, ਆਪਣੇ ਭੈਣ ਭਰਾਵਾਂ ਤੋਂ ਬਿਨਾਂ, ਬਲੇਸਿੰਗਸ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਤੇ ਉਹਨਾਂ ਦੀ ਬਲੇਸਿੰਗਸ ਮਿਲੀਆਂ ਤਾਂ ਆਪਾਂ ਇੱਕ ਇੱਕ ਪੌੜੀ ਚੜ੍ਹ ਕੇ ਇੱਥੋਂ ਤੱਕ ਪਹੁੰਚੇ ਹਾਂ। ਅੱਗੇ ਵੀ ਉਮੀਦ ਕਰਦੇ ਹਾਂ ਵੀ ਤੁਹਾਡੀ ਸਭ ਦੀ ਵਿਸ਼ਵਾਸ ਸਾਡੇ ਨਾਲ ਰਵੇ ਤੇ ਅਸੀਂ ਇਸ ਵਿਸ਼ਵਾਸ ਤੇ ਖਰੇ ਉਤਰੀਏ। Thank you.
Madam, ਬੜੇ ਲੋਕ ਜਿਹੜੇ ਫਸ ਜਾਂਦੇ ਆ ਹਨਾ, ਚਿੱਟ ਫੰਡ ਕੰਪਨੀਆਂ ਪੈਸਾ ਲੈ ਕੇ ਭੱਜ ਜਾਂਦੀਆਂ, ਕਈ ਪੈਸਾ ਅਗਲਾ ਦੇ ਦਿੰਦਾ, ਮੁੜ ਕੇ ਫਸ ਜਾਂਦਾ, ਨਾ ਪੈਸਾ ਮਿਲਦਾ ਨਾ ਵਿਆਜ ਮਿਲਦਾ। ਕੀ ਕਹਿਣਾ ਚਾਹੋਗੇ, ਇਹ ਸਹੀ ਪਲੇਟਫਾਰਮ ਤੁਹਾਡਾ ਜਿਹੜਾ ਹੈਗਾ, ਇੱਥੇ ਪੈਸੇ ਇਨਵੈਸਟ ਕਰੋ ਲੋਕਾਂ ਨੂੰ ਕੀ?
ਸਰ, ਚਿੱਟ ਕੰਪਨੀ ਦਾ ਰੂਲ ਹੁੰਦਾ ਹੈ ਵੀ ਕਿਸੇ ਵੀ ਬੰਦੇ ਨੂੰ ਆਪਣੇ ਜਾਲ ਵਿੱਚ ਫਸਾਣਾ, ਬਟ ਸਾਡਾ ਤਾਂ ਇਹੀ ਏਮ ਹੈ ਵੀ ਅਸੀਂ ਕਿਸੇ ਵੀ ਪਰਸਨ ਨੂੰ, ਜੇ ਕੋਈ ਲੇਬਰ ਵੀ ਆਉਂਦੀ ਹੈ ਤਾਂ ਉਹਦੇ ਤੋਂ ਛੋਟੀ ਤੋਂ ਛੋਟੀ ਇਨਵੈਸਟਮੈਂਟ ਕਰਵਾ ਕੇ ਉਹਨੂੰ ਇੱਕ ਜ਼ਿੰਦਗੀ ਦੇ ਬੜੇ ਮੁਕਾਮ ਤੇ ਲੈ ਕੇ ਜਾਈਏ। ਜੋ ਉਹ ਸੁਪਨੇ ਦੇਖਦੇ ਹੈ, ਅਸੀਂ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕੋਈ ਚਿਟ ਫੰਡ ਕੰਪਨੀ ਵਾਲਾ ਕੰਮ ਨਹੀਂ ਕਰਦੇ। ਸਾਡੇ ਕੋਲ Mutual fund ਤੇ ਟ੍ਰੇਡਿੰਗ ਦਾ ਕੰਮ ਹੁੰਦਾ ਹੈ, ਉਹ ਵੀ ਬੈਂਕ ਦੇ ਥਰੂ ਹੁੰਦਾ ਹੈ। ਕੋਈ ਵੀ ਪੈਸਾ ਸਾਡੇ ਕੋਲ ਡਾਇਰੈਕਟ ਨਹੀਂ ਆਉਂਦਾ, ਕੰਪਨੀ ਕੋਲ ਆਉਂਦਾ ਤੇ ਕੰਪਨੀ ਤੋਂ ਹੀ ਕਸਟਮਰ ਦੇ ਅਕਾਊਂਟ ਦੇ ਵਿੱਚ ਚਲਾ ਜਾਂਦਾ ਹੈ। ਸਾਡੇ ਕੋਲ ਛੋਟੀ ਤੋਂ ਛੋਟੀ ਇਨਵੈਸਟਮੈਂਟ 500 ਤੋਂ ਵੀ ਸ਼ੁਰੂ ਹੋ ਜਾਂਦੀ ਹੈ। ਮਤਲਬ ਕਿਸੇ ਨੂੰ ਇਹ ਸੋਚਣ ਦੀ ਲੋੜ ਨਹੀਂ ਹੈ ਵੀ ਕੋਈ ਛੋਟਾ ਪਰਸਨ ਇਹ ਸੋਚ ਕੇ ਆਵੇ ਵੀ ਮੈਂ ਛੋਟਾ ਹਾਂ। ਸਾਡੇ ਵਾਸਤੇ ਕਸਟਮਰ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੈ ਤੇ 500 ਤੋਂ ਵੀ ਸ਼ੁਰੂ ਕਰ ਸਕਦੇ ਹੋ ਤਾਂ ਉੱਪਰ ਵੀ ਕੋਈ ਲਿਮਿਟ ਨਹੀਂ ਹੈ। ਸਾਡੇ ਕੋਲੇ ਕਰੋੜਾਂ ਦੇ ਕਸਟਮਰਸ ਵੀ ਹੈ, ਬਟ ਉਹ ਸਭ ਤੁਹਾਡੇ ਸਭ ਦੀ ਬਲੇਸਿੰਗਸ ਦੇ ਨਾਲ ਹੈ।
ਅੱਜ ਅਸੀਂ ਸਮਾਰਟਵੇ ਇਨਵੈਸਟਮੈਂਟ ਦੇ ਇਨੌਗਰੇਸ਼ਨ ਤੇ ਪਹੁੰਚੇ ਹੈਗੇ ਆ ਤੇ ਅਸੀਂ ਚਲੋ ਅੱਜ ਤਾਂ ਇਹਨਾਂ ਨੇ ਬਹੁਤ ਹੀ ਆਪਾਂ ਕਹਿੰਦੇ ਹਾਂ ਸ਼ਾਨਦਾਰ ਆਫਿਸ ਬਣਾਇਆ ਹੈਗਾ। ਇਹ ਆਫਿਸ ਜਿੰਨਾ ਇਹ ਸ਼ਾਨਦਾਰ ਕੰਮ ਕਰਦੇ ਆ, ਉਸ ਲੈਵਲ ਦਾ ਆਫਿਸ ਇਹਨਾਂ ਨੇ ਬਣਾਇਆ। ਇਹ ਤਾਂ ਪਹਿਲਾਂ ਅਸੀਂ ਇਹਨਾਂ ਨਾਲ ਜੁੜੇ ਹੋਏ ਆ ਪਹਿਲਾਂ ਤੋਂ ਹੀ ਤੇ ਪ੍ਰੋਪਰ ਸਾਰਿਆਂ ਨੂੰ ਗਾਈਡ ਕਰਦੇ ਨੇ। ਇਹ ਤੁਹਾਡੀ ਇਨਵੈਸਟਮੈਂਟ ਦਾ ਪੂਰਾ ਮੁੱਲ ਪਾ ਕੇ ਦਿੰਦੇ ਨੇ। ਜਿਹੜਾ ਬੰਦਾ ਆਪਾਂ ਕਹਿੰਦੇ ਆ ਵੀ ਆਪਾਂ ਮਿਹਨਤ ਕਰਕੇ ਪੈਸੇ ਕਮਾਉਂਦੇ ਹਾਂ, ਹਰ ਕੋਈ ਬੰਦਾ ਮਿਹਨਤ ਕਰਦਾ ਹੈ, ਹਰ ਕੋਈ ਬੰਦਾ ਪੈਸੇ ਕਮਾਉਂਦਾ ਹੈ, ਤਾਂ ਉਹ ਪੈਸੇ ਜਿਹੜੇ ਆਪਾਂ ਨੇ ਇਹ ਸੰਭਾਲਦੇ ਤੇ ਮੰਨ ਕੇ ਚੱਲੋ ਉਹਨੂੰ ਡਬਲ ਕਰਕੇ ਦਿੰਦੇ ਨੇ। ਜਿਹੜੇ ਕਹਿੰਦੇ ਨੇ ਵੀ ਅਸੀਂ ਕਰੋੜਪਤੀ ਬਣਾਉਂਦੇ ਆ, ਆਲਮੋਸਟ ਹੁਣ ਇੱਥੇ ਜਿਵੇਂ ਅਸੀਂ ਇਨੌਗਰੇਸ਼ਨ ਚ ਆਏ ਆ, ਬਹੁਤ ਸਾਰੇ ਲੋਕਾਂ ਨੂੰ ਅਸੀਂ ਮਿਲੇ ਆ ਜਿਹੜੇ ਇਹਨਾਂ ਦੇ ਥਰੂ ਬਹੁਤ ਲੰਬੇ ਟਾਈਮ ਤੋਂ ਇਨਵੈਸਟ ਕਰ ਰਹੇ ਨੇ ਅਤੇ ਉਹ ਆਲਰੇਡੀ ਕਰੋੜਪਤੀ ਬਣ ਗਏ ਨੇ।
ਸਰਜਨ ਡਾਕਟਰ ਦੀਪਕ ਬਜਾਜ। ਮੈਂ ਸਮਾਰਟਵੇ ਇਨਵੈਸਟਮੈਂਟ ਦੇ ਥਰੂ ਇਨਵੈਸਟਮੈਂਟ ਕੀਤੀ ਸੀਗੀ, ਜੋ ਕਿ ਅਰਾਊਂਡ 1.5 ਈਅਰ ਦੇ ਵਿੱਚ 50% ਉਹਦਾ ਆਊਟਕਮ ਆ ਗਿਆ। ਮੈਂ ਸਾਰਿਆਂ ਨੂੰ ਰੈਕਮੈਂਡ ਕਰੂੰਗਾ ਇਹੀ ਇਨਵੈਸਟਮੈਂਟ ਜਿਹਦੇ ਥਰੂ ਅਸੀਂ ਇਨਵੈਸਟਮੈਂਟ ਕਰ ਸਕਦੇ ਹਾਂ through mutual funds and all. Thank you.
ਸੋ ਬਹੁਤ ਬਹੁਤ ਮੁਬਾਰਕਬਾਦ ਰਕੇਸ਼ ਗਰਗ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਕਿ ਉਹਨਾਂ ਦਾ ਸੁਪਨਾ ਸੀਗਾ ਕਿ ਇੱਕ ਕੰਪਨੀ ਦਾ ਇਸ ਤਰ੍ਹਾਂ ਦਾ ਵੱਡਾ ਆਫਿਸ ਖੋਲ੍ਹਣਾ ਤੇ ਅੱਜ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ ਤੇ ਨਾਲ ਹੀ ਉਹਨਾਂ ਦੇ ਜਿਹੜੇ ਕਲਾਇੰਟ ਨੇ ਉਹਨਾਂ ਨੂੰ ਵੀ ਬਹੁਤ ਮੁਬਾਰਕਬਾਦ ਤੇ ਇੱਥੇ ਹੁਣ ਆ ਕੇ ਉਹਨਾਂ ਤੋਂ ਡੀਲ ਕਰ ਸਕਿਆ ਕਰਨਗੇ। ਇੱਕ ਸੋਹਣਾ ਆਫਿਸ ਹੈ ਤੇ ਜਿਹਨੇ ਵੀ ਇਨਵੈਸਟ ਕਰਨਾ ਹੈ, ਇਹਨਾਂ ਨੂੰ ਆ ਕੇ ਮਿਲ ਸਕਦਾ ਹੈ ਟੈਗੋਰ ਨਗਰ, ਗਲੀ ਨੰਬਰ 2 ਦੇ ਬਿਲਕੁਲ ਸਾਹਮਣੇ, ਮੇਲਾ ਰਾਮ ਰੋਡ, ਬਠਿੰਡਾ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV. ਜੈ ਹਿੰਦ, ਜੈ ਭਾਰਤ।